ਅਸਲਾਮ ਵਾਲੇਕੁਮ ਐਂਡ ਸਤਿ ਸ੍ਰੀ ਅਕਾਲ।
ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਆ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ।
ਕਲਾ ਵਿੱਚ ਰੱਖੇ।
ਤੇ ਅੱਜ ਅਸੀਂ ਤੁਹਾਡੇ ਵਾਸਤੇ ਇੱਕ ਹੋਰ funny ਵੀਡੀਓ ਲੈ ਕੇ ਆਏ ਹਾਂ। ਅਸੀਂ ਦਰਅਸਲ ਪਹਿਲੇ ਵੇਖੀ ਸੀ ਪਾਥੀਆਂ ਚੋਰ, ਉਹਨਾਂ ਦੀ ਚੈਨਲ ਦੀ ਇੱਕ ਹੋਰ ਵੀਡੀਓ ਰਿਕੁਐਸਟ ਕੀਤੀ ਹੈ ਸਾਡੇ ਇੱਕ ਭੈਣ ਜੀ ਨੇ ਕਿ ਇਹ ਤੁਸੀਂ ਜ਼ਰੂਰ ਵੇਖਿਓ, ਤੇ ਚਲੋ ਤੁਹਾਡੀ ਰਿਕੁਐਸਟ ਤੇ ਵੇਖਣ ਚੱਲੇ ਆ ਵੀਡੀਓ।
ਪਾਥੀਆਂ ਚੋਰ।
ਤੇ ਚਲੋ ਵੇਖ ਲੈਣੇ ਵੀਡੀਓ, ਕਿਉਂਕਿ ਜਿਹੜੀ ਪਹਿਲੀ ਵੀਡੀਓ ਵੇਖੀ ਸੀ ਉਹ ਤੇ ਬਹੁਤ ਵਧੀਆ ਸੀ।
ਬਹੁਤ ਵਧੀਆ ਸੀ।
ਹਾਂ, ਤੇ ਚਲੋ ਇਹ ਵੀ ਵੇਖਨੇ।
ਹਾਏ ਨੀ ਮੈਂ ਲੁੱਟੀ ਗਈ, ਨੀ ਮੈਂ ਨੀ ਮੈਂ ਠੱਗੀ ਗਈ ਕੰਜਰਾ।
ਕੁੜੇ ਹਰਮਨ
ਆ ਜਾ ਆ ਜਾ ਭੈਣੇ, ਆ ਜਾ। ਦੱਸ ਮੈਨੂੰ ਤਾਂ ਆਂਢਣਾ ਗੁਆਂਢਣਾ ਇੱਥੇ ਵੀ ਲੱਭ ਲੈਂਦੀਆਂ ਨੇ।
ਲੈ ਹਰਮਨ।
ਨਹੀਂ ਆ ਗਈ ਭੈਣੇ,
ਹੋਰ ਸੁਣਾ ਕੀ ਹਾਲ ਆ ਤੇਰਾ?
ਬਾਲਾ ਹੀ ਵਧੀਆ।
ਵਧੀਆ ਆਈ ਗਈ ਫਿਰ ਹੈ।
ਹਾਂ ਆ ਗਈ, ਆ ਕਰ ਲੈ ਲਿਆ ਫਿਰ ਹੈਂ।
ਹਾਂ
ਲੈ ਅੰਦਰ ਹੀ ਰੂੜੀ ਆ, ਇੱਥੇ ਬਾੜੀ ਬੂੜੀ ਲਾ ਲਿਆ ਕਰ ਸਬਜੀ ਭਾਜੀ।
ਲੈ ਇਹ ਨਾ ਉਰੇ ਹੁਣ ਗੁੱਡ ਗਡਾਈਆ ਜਿਹਾ ਕਰਕੇ ਇੱਥੇ ਸਬਜੀ ਸੁਬਜੀ ਲਾ ਦਾਂਗੇ ਭੈਣੇ।
ਹਾਂ ਹਾਂ, ਆ ਕੱਦੂਆਂ ਦੀ ਵੱਲ ਤਾਂ ਵਧੀਆ ਹੋ ਰਹੀ ਹੈ, ਤੇ ਪਾਣੀ ਪੂਣੀ ਪਾ ਲਿਆ ਕਰ।
ਪਾਣੀ ਤਾਂ ਪਾਉਣੀ ਆ, ਆਹ ਦੇਖ ਉੱਤੋਂ ਧੁੱਪ ਕਿੰਨੀ ਪੈਂਦੀ ਐ, ਮੱਚਦੀਆਂ ਨੇ, ਹੋਰ ਸੁੱਕ ਜਾਂਦੀ ਐ।
ਬਾਲੀ ਹੈ, ਬਾਲੀ ਧੁੱਪ ਹੈ।
ਹੋਰ ਸੁਣਾ ਨੀ ਆਂਢ ਗੁਆਂਢ ਦਾ ਕੀ ਹਾਲ ਆ?
ਆਂਢ ਗੁਆਂਢ ਦਾ ਹਾਲ ਤੈਨੂੰ ਪਤਾ ਹੀ ਹੈ, ਤੂੰ ਉੱਥੇ ਹੀ ਆਈ ਹੈ। ਮੈਂ ਤਾਂ ਸੱਚੀ ਸਹੁੰ ਮਾਰੇ ਦੀ ਜੀ ਨਹੀਂ ਲੱਗਿਆ, ਮੈਂ ਆਖਿਆ ਭਾਈ ਮੈਂ ਤਾਂ ਮਿਲ ਕੇ ਆਉਣੀ ਆ ਜਾ ਕੇ।
ਲੈ ਚੱਲ ਵਧੀਆ।
ਤੂੰ ਤਾਂ ਦੂਰ ਹੀ ਬਾਹਲੀ ਲੈ ਲਿਆ।
ਕੀ ਕਰਾਂ, ਤੈਨੂੰ ਪਤਾ ਤਾਂ ਹੈਗਾ ਕਿਹੜੇ ਰੰਡੀ ਰੋਣੇ ਤੋਂ ਘਰ ਛੱਡਿਆ ਉੱਥੋਂ ਹੈ। ਕਿੰਨਾ ਸਿਆਪਾ ਸੀਗਾ, ਰੋਜ਼ ਹੀ ਕੁੱਤ ਕਲੇਸ਼ ਹੁੰਦਾ ਸੀ ਕਿਸੇ ਨਾ ਕਿਸੇ ਦਾ।
ਹੋਰ ਤੇਰੇ ਤਾਂ ਬਾਹਲੀ ਬਾਤ ਪੈ ਗਈ ਸੀ।
ਬਾਹਲੇ ਬਾਤ ਪੈ ਗਈਆਂ ਸੀ ਮੇਰੇ ਤਾਂ ਸੱਚੀ ਗੱਲ।
ਹੋਰ ਪੁੱਛ ਨਾ।
ਦੇਖ ਬਾੜੇ ਕੰਨੀ ਮੈਂ ਔਖੀ ਸੀ, ਮੈਂ ਮਰਦੀ ਸੀ ਪਾਥੀਆਂ ਪਥਾਉਂਦੀ, ਜਿਹਦਾ ਜੀ ਕਰਦਾ ਉਹੀ ਟੋਕਰੇ ਭਰ ਕੇ ਲੈ ਜਾਂਦੀ, ਜਿਹਦਾ ਜੀ ਕਰਦਾ ਉਹੀ ਟੋਕਰੇ ਭਰ ਕੇ ਲੈ ਜਾਂਦੀਆਂ।
ਹਾਂ ਹਾਂ,
ਸੁੱਖ ਨਾਲ ਮੇਰੀਆਂ ਪਾਥੀਆਂ ਦੇਖ ਲਾ ਸਾਰੇ ਪਿੰਡ ਚੋਂ ਜ਼ਿਆਦੇ ਹੁੰਦੀਆਂ।
ਨਹੀਂ ਭੈਣੇ ਇੱਕ ਗੱਲ ਹੋਰ, ਕਿਤੇ ਵਿੱਚ ਮੇਰੀ ਗਿਣਤੀ ਨਾ ਕਰ ਲਈ, ਮੈਂ ਤਾਂ ਤੈਨੂੰ ਦੱਸਦੀ ਰਹੀ ਆ।
ਨਾ ਤੂੰ ਤਾਂ ਸਮਾਂ ਮੇਰੀ ਬੱਚਤ ਹੀ ਕੀਤੀ ਆ ਹੈ, ਦੇਖ ਲੈ।
ਹਾਂ ਤੇ ਫਿਰ ਕਿੰਨੇ ਚ ਲੈ ਲਿਆ?
ਤਾਂ ਕਰਕੇ ਫਿਰ ਮੈਂ ਤਾਂ ਇਹ ਆਪਾਂ ਨੂੰ ਪੈ ਗਿਆ ਪੰਦਰਾਂ ਲੱਖ ਚ।
ਹਾਂ ਹਜੇ ਜੰਗਲੇ ਜੁੰਗਲੇ ਜੇ ਬਣਾਉਣੇ ਆ।
ਬਣਾਉਣੇ ਨੇ, ਕੋਈ ਨਾ ਹਜੇ ਠਹਿਰ ਕੇ ਕਰ ਲਾਂਗੇ ਇਹ ਤਾਂ।
ਚਲੋ ਬਣਵਾ ਲਈ, ਕੀ ਆ ਉੱਤੇ ਮੰਜੇ ਮੁੰਜੇ ਡਾਉਣੇ ਪਏ, ਨੇਰੀ ਨੂਰੀ ਚ ਪਤਾ ਨੀ ਲੱਗਦਾ ਬਾਈ।
ਹਾਂ ਨਾਲੇ ਹੁਣ ਐ ਦੇਖ, ਨਾਲੇ ਤਾਂ ਮੈਂ ਬਾੜਾ ਉੱਤੇ ਹੀ ਬਣਾਤਾ ਛੱਤ ਤੇ।
ਕੋਠੇ ਤੇ।
ਹੁਣ ਮੈਂ ਕਿਹਾ ਇੱਥੇ ਨਾ ਕੋਈ ਮੇਰੇ ਪਿੱਪਲ ਲੱਗ ਜੇ ਕੋਈ ਨਵੀਂ ਤਾਜੀ, ਉੱਤੇ ਹੀ ਚੜਾਤੀਆਂ ਪਾਥੀਆਂ ਪੁੱਥੀਆਂ।
ਹਾਂ ਤੂੰ ਫਿਰ ਫੇਰ ਵੀ ਕਮਲ ਕੁੱਟ ਲਿਆ।
ਹਾਂ
ਨਹੀਂ ਕੋਠੇ ਤੇ ਖਬਰ ਕੋਈ ਇੱਥੇ ਗਮਾਂਡਣ ਕਹੀ ਜੀ ਹੋਵੇ, ਕੋਠੇ ਤੇ ਚੱਕੀ ਜਾਵੇ, ਤੈਨੂੰ ਪਤਾ ਹੀ ਨਾ ਲੱਗੇ। ਇੱਥੇ ਬਣਾਉਂਦੀ ਕਾ ਤੂੰ ਬਾੜਾ?
ਪੂਰੇ ਮੈਨੂੰ ਐ ਸੀ ਮੱਛਰ ਮੁੱਛਰ ਬਾਹਲਾ ਹੋ ਜਾਊਗਾ ਫਿਰ ਹਨਾ।
ਨਹੀਂ ਮੱਛਰ ਨੂੰ ਕੀ ਸੀ, ਹੁਣ ਤਾਂ ਆਹ ਦੋ ਮਹੀਨੇ ਲੋ ਦੇਸਾਂ ਦੀ ਚੱਲੂਗੀ, ਦੋ ਤਿੰਨ ਮਹੀਨੇ ਲੋੜ ਹੀ ਨਹੀਂ ਹੈਗੀ, ਮੱਛਰ ਕਿੱਥੇ ਰਹਿ ਜੂਗਾ।
ਬਸ ਫਿਰ ਮੈਂ ਤਾਂ ਆਈਂ ਸੋ ਨਾਲ ਫਿਰ ਪਾਥੀਆਂ ਬਾਹਲੀਆਂ ਹੁੰਦੀਆਂ ਨੇ, ਨਾਲੇ ਐ ਭੈੜਾ ਜਿਹਾ ਲੱਗਦਾ।
ਹਾਂ ਹਾਂ,
ਹੁਣ ਅਸੀਂ ਆ ਕੰਧ ਕੱਢ ਦਾਂਗੇ ਉਰੋਂ ਅੱਧ ਵਿੱਚ ਦੀ, ਨਾਲ ਹਾਂ ਰੂੜੀ ਰੱਪਾ ਉੱਧਰ ਹੋ ਜੂ, ਨਾਲੇ ਬਾੜਾ ਬਣਾ ਦੂੰ, ਨਾਲੇ ਸਬਜ਼ੀ ਸੁਬਜੀ ਲਾ ਦਾਂਗੇ।
ਇੱਧਰ ਬਾੜਾ ਬਣਾ ਲਈ ਅੱਧਾ। ਉਹ ਮੈਂ ਤੈਨੂੰ ਐ ਕਹਿੰਦੀ ਆ, ਆਹ ਰੂੜੀ ਨਾ ਇੱਥੇ ਲਾ, ਰੂੜੀ ਤੂੰ ਬਾਹਰ ਤੋਂ ਬਾਹਰ ਲਾ।
ਹਜੇ ਨਾ ਥੋੜੀ ਜੀ ਥੋਂ ਲਵਾਂਗੇ ਬਾਹਰ ਬਾਗਲ ਰੂੜੀ ਰਾੜੀ ਵਾਸਤੇ, ਹਜੇ ਤਾਂ ਘਰ ਹੀ ਚੱਲ ਮਸਾਂ ਬਣਿਆ ਹੈ, ਤੈਨੂੰ ਪਤਾ ਤਾਂ ਹੈਗਾ।
ਅੱਛਾ ਹਾਂ, ਨਹੀਂ ਬਾਹਰ ਲੈਣ ਦੀ ਬਜਾਏ ਇਸੇ ਗੇਟ ਨੂੰ ਉਰੇ ਲਾ ਲੈ, ਛੋਟਾ ਕਰ ਲੈ ਵਿਹੜਾ, ਐਡਾ ਵਿਹੜਾ ਨਾ ਔਖੀ ਹੁੰਨੀ ਆ ਸੁੰਬਰ ਦੀ।
ਹਾਂ, ਇਹ ਵੀ ਵਧੀਆ।
ਹੋਰ
ਚੱਲ ਕੋਈ ਨੀ, ਜਦੋਂ ਬਣਾਵਾਂਗੇ ਨੌਬਤ ਦੇਖਾਂਗੇ ਫਿਰ ਕਿਵੇਂ ਦੀ ਇਹਦੀ।
ਹਾਂ ਹਾਂ
ਭੈਣੇ ਮੇਰੀ ਗੱਲ ਸੁਣ, ਮੈਂ ਤਾਂ ਉੱਥੇ ਤਪੀ ਪਈ ਸੀ, ਨਾਲੇ ਤਾਂ ਗਵਾਂਢ ਚ ਆ ਕੇ ਰੋਜ਼ ਲੜਦੀਆਂ ਸੀਗੀਆਂ ਹਨਾ, ਨਾਲੇ ਦੇਖ ਮੇਰੇ ਪਾਥੀਆਂ ਨਹੀਂ ਰਹਿੰਦੀਆਂ ਸੀ।
ਹਾਂ,
ਫਿਰ ਮੇਰੇ ਵਾਲਾ ਕਹਿੰਦਾ ਵੀ ਚੱਲ ਇੱਥੋਂ ਆਪਾਂ ਸਿਆਪਾ ਹੀ ਨਿਬੇੜਦਾ, ਗੰਦੇ ਗਵਾਂਢ ਚ ਰਹਿਣ ਦੀ ਲੋੜ ਹੀ ਨਹੀਂ ਹੈਗੀ।
ਨਹੀਂ ਉਹ ਤਾਂ ਕਹਿੰਦੇ ਹੁੰਦੇ ਨੇ ਆਪ ਹੀ ਟਲ ਜੇ ਵਧੀਆ ਹੁੰਦਾ।
ਹੋਰ ਉਹੀ ਤਾਂ ਗੱਲ।
ਤੂੰ ਤਾਂ ਭੈਣੇ ਸਿਆਣੀ ਰਹੀ, ਟਲ ਗਈ ਉੱਥੋਂ ਹਨਾ, ਤੇ ਆਪਦਾ ਜਿਵੇਂ ਕਹਿੰਦੇ ਹੁੰਦੇ ਨੇ ਬਚਤ ਚੰਗੀ ਹੈਗੀ, ਲੜ ਕੇ ਕੀ ਹੈ, ਆਪੇ ਕੋਈ ਕੁੰਡੇ ਸਿੰਘ ਵਾਲਾ ਹੋਰ ਟੱਕਰ ਜੂ, ਫਸ ਜਾਣਗੇ, ਆਪੇ ਭਰ ਜਾਣਗੇ।
ਹਾਂ ਹੋਰ ਉਹ ਤਾਂ ਹੀ ਹੁੰਦਾ ਫਿਰ ਕਿਤੇ ਨਾ ਕਿਤੇ ਕਹਿੰਦੇ ਸ਼ੇਰ ਨੂੰ ਸਵਾ ਸ਼ੇਰ ਟੱਕਰ ਜਾਂਦਾ।
ਹਾਂ ਟੱਕਰੇ,
ਨਾਲੇ ਸਾਡੇ ਐ ਲਾ ਲਾ ਵੀ ਖੇਤਾਂ ਦੇ ਨੇੜੇ ਆ ਗਏ ਅਸੀਂ ਆਪਦਿਆਂ ਦੇ ਹਨਾ।
ਹਾਂ ਇਹ ਤਾਂ ਹੈ। ਹਾਂ ਤਾਂ ਜਿਵੇਂ ਕਹਿੰਦੇ ਨੇ ਹਾਕ ਮਾਰ ਕੇ ਚਾਹ ਫੜਾ ਆਂਦੀ ਹੋਵੇਗੀ।
ਹੋਰ ਨਾਲ ਤਾਂ ਖੇਤ ਨੇੜੇ ਹੋ ਗਏ, ਨਾਲੇ ਚੱਲ ਘਰ ਨੇੜੇ ਹੋ ਗਿਆ, ਸਾਰਾ ਕੁਝ ਟੈਂਟਾਂ ਨਾਲੇ ਉੱਥੋਂ ਦੀ ਮੇਰੀ ਭੈਣੇ ਲੜਾਈ ਗਲੋਂ ਲੱਥੀ।
ਹਾਂ ਉਹ ਫਿਰ ਕਿੰਨੇ ਚ ਵੇਚਿਆ?
ਉਹ ਹਜੇ ਵੇਚਿਆ ਕਿੱਥੇ ਆ, ਹਜੇ ਤਾਂ ਊਂ ਹੀ ਪਿਆ।
ਹਾਂ ਅੱਛਾ, ਵੇਚੋਗੇ?
ਹਾਂ ਇਹ ਤਾਂ ਵੇਚਾਂਗੇ ਤਾਂ ਸਹੀ, ਹਜੇ ਦੇਖਾਂਗੇ ਫਿਰ ਹਨਾ।
ਅੱਛਾ ਚਲ, ਨਾ ਨਾ ਚਾਹ ਤਾਂ ਮੈਂ ਭੈਣੇ ਪੀ ਨਾ, ਰੋਟੀ ਖਾ ਕੇ ਚਾਹ ਪੀ ਕੇ ਮੈਂ ਕੰਮ ਕੁੰਮ ਜੇ ਨਿਬੇੜ ਕੇ ਹਟੀ ਸੀ।
ਹਾਏ ਹੋਰ ਚਾਹ ਬਣਾਵਾਂ ਪਹਿਲਾਂ, ਰੋਟੀ ਬਣਾ ਦਿੰਦੀ ਆ। ਹਾਂ ਨਹੀਂ ਮੇਰੀਆਂ ਸੌਕਣਾ ਨੇ ਹੁਣ ਤਾਂ ਨੀ ਕਦੇ ਕੋਈ ਗੱਲ ਗੁੱਲ ਕੀਤੀ ਮੇਰੀ ਕੋਈ?
ਮੈਂ ਤੈਨੂੰ ਸੱਚੀ ਗੱਲ ਦੱਸਾਂ, ਮੇਰਾ ਗੇੜਾ ਹੀ ਨਹੀਂ ਲੱਗਿਆ ਉੱਧਰ।
ਹਾਂ
ਜਿੱਦੇ ਮੇਰਾ ਗੇੜਾ ਲੱਗਿਆ ਤੈਨੂੰ ਸਾਰੀਆਂ ਹੀ ਦੱਸ ਦੂੰਗੀ।
ਅੱਛਾ
ਭਰੀਆਂ ਪੀਤੀਆਂ ਉਹ ਵੀ ਬੈਠੀਆਂ ਹੋਣਗੀਆਂ ਸੌਕਣਾ। ਜਾਊਂਗੀ ਇੱਕ ਦਿਨ ਗੇੜਾ ਲਾ ਕੇ ਆਉਂਗੀ।
ਚੰਗਾ ਲਾਏ ਕੋਈ ਨੀ।
ਹਾਂ ਜਦੋਂ ਉਹਨਾਂ ਨੇ ਦੱਸ ਤੇ ਸਾਰੇ ਰੀਲ ਤੇਰੇ ਕੋਲ ਖੋਲ ਦੂੰ।
ਬਸ ਠੀਕ ਹੈ।
ਮੇਰਾ ਕੰਮ ਕੀ ਹੈ, ਮੇਰੇ ਤੇਰੇ ਤੋਂ ਵੱਧ ਮੈਂ ਕਿਸੇ ਨੂੰ ਪਿਆਰ ਕਰਦੀ ਹਾਂ?
ਨਾ ਸੱਚੀ ਗੱਲ ਆ, ਆਪਣੀ ਤਾਂ ਬਾਹਲੀ ਦੋਸਤੀ ਹੈ ਹਨਾ।
ਹਾਂ ਆਪਾਂ ਤਾਂ ਤਾਈ ਉਹੀ ਬਣਾ ਲੈ ਤਾਂ ਵੀ ਮੈਂ ਤੇਰੀ ਤਾਈ ਆ, ਸੱਸ ਬਣਾ ਲੈ ਮੈਂ ਤੇਰੀ ਸੱਸ ਆ, ਮਾਂ ਬਣਾ ਲੈ ਤਾਂ ਮੈਂ ਤੇਰੀ ਮਾਂ, ਨਹੀਂ ਫਿਰ ਭੈਣ ਬਣਾ ਲੈ ਤੇਰੀ ਭੈਣ, ਮੈਂ ਤਾਂ ਸਾਰਾ ਕੁਛ ਹੀ ਆ ਤੇਰਾ।
ਹਾਂ ਭੈਣ ਤਾਂ ਹੈਗੀ ਆ ਮੇਰੀ।
ਨਾਲੇ ਨਾ ਉਹਨਾਂ ਦੇ ਸਾਹਮਣੇ ਬਾਲਾ ਨਾ ਮੇਰੇ ਨਾਲ ਗੱਲਾਂ ਬਾਤਾਂ ਮਾਰਿਆ ਕਰ, ਥੋੜਾ ਜਿਹਾ ਪਾਸਾ ਜਿਹਾ ਰੱਖਿਆ, ਫਿਰ ਉਹ ਗੱਲ ਨਹੀਂ ਕਰਦੀਆਂ ਤੇਰੀ, ਫਿਰ ਉਹਨੂੰ ਪਤਾ ਲੱਗਿਆ ਵੀ ਇਹਨਾਂ ਦਾ ਬਾਲਾ ਤੇ ਉਹ ਹੈ।
ਅੱਛਾ ਹਾਂ ਇਹ ਵੀ ਚੱਲ ਹੁਣ ਤਾਂ ਪਾਸਾ ਹੀ ਹੈ। ਹੋਰ ਹੁਣ ਤਾਂ ਪਾਸਾ ਹੀ ਹੈ ਚੱਲ।
ਹਾਂ ਆਉ ਮੈਂ ਕਹਿ ਦਿੰਦੀ ਹੁੰਨੀ ਆ ਵੀ ਐਡੀ ਕਮਲੀ ਐ ਸਿਰੇ ਦੀ, ਕਦੇ ਤਾਂ ਮੈਨੂੰ ਕਹਿ ਦਿੰਦੀ ਆ ਮਾਸੀ, ਕਦੇ ਕਹਿ ਦਿੰਦੀ ਆ ਭੈਣ। ਮੈਂ ਕਿਹਾ ਮੈਂ ਤਾਂ ਹੁਣ ਵਿਦਦੀ ਹੋਈ ਨਹੀਂ, ਕੁਛ ਮਰਜ਼ੀ ਕਹੀ ਜਾਵੇ, ਹਾਂਜੀ ਕਹਿ ਛੱਡਦੇ ਆ।
ਹਾਂ ਚੱਲ ਵਧੀਆ।
ਹਾਂ ਲੈ ਚੰਗਾ ਭੈਣੇ, ਮੈਂ ਜਾਣੀ ਆ, ਮੈਂ ਤਾਂ ਨਾ ਤੇਰੇ ਘਰ ਹੀ ਦੇਖਣ ਆਈ ਸੀ।
ਅੱਛਾ ਉਹਦਾ ਐ ਚੱਲ ਵਧੀਆ ਮਿਲ ਗਿਆ, ਖੁੱਲਾ ਮਿਲ ਗਿਆ, ਨਾਲੇ ਉੱਥੋਂ ਨਾਲ ਵਧੀਆ।
ਹਾਂ ਨਾ ਘਰ ਬਹੁਤ ਖੁੱਲਾ, ਉਹ ਘਰ ਨਾਲ ਤਾਂ ਤੇਰਾ ਬਾਹਲਾ ਸੋਹਣਾ ਘਰ।
ਹਾਂ ਖੁਰਲੀਆਂ ਬਣੀਆਂ ਬਣਾਈਆਂ ਮਿਲ ਗਈਆਂ।
ਫਿਰ ਆਏ ਨਾ ਇਹ ਬਸੋਂ ਸੀਗੀ ਇੱਥੇ ਕਿਸੇ ਦੀ।
ਹਾਂ ਪਹਿਲਾਂ ਬਸੋਂ ਸੀਗੀ, ਉਹ ਹੁਣ ਬਾਹਰ ਚੱਲੇ ਚੱਕ ਲਈ।
ਹਾਂ ਫਿਰ ਸਾਰੇ ਟਿੰਡ ਫੋੜੀ ਚੱਕ ਲਈ ਉਥੋਂ।
ਉਹਦਾ ਐ ਤਾਂ ਪਿਆ ਉੱਥੇ ਸਮਾਨ ਥੋੜਾ ਬਹੁਤਾ ਹਜੇ ਘਰੇ।
ਹਾਂ ਨਹੀਂ ਤਾਂ ਮੈਨੂੰ ਉਦੋਂ ਐ ਪਤਾ ਲੱਗ ਜਾਂਦਾ, ਤਾਂ ਆਈ ਨੂੰ ਪਤਾ ਲੱਗਿਆ ਮੈਂ ਪਿੰਡ ਵਗ ਗਈ ਸੀ।
ਨਹੀਂ ਮੈਂ ਤਾਂ ਕਿਸੇ ਕੋਲੇ ਧੂੰ ਨਹੀਂ ਕੱਢਿਆ, ਮੈਂ ਕਹਿੰਦੀ ਫੇਰ ਹੌਕਾ ਲੈਂਦੀਆਂ ਨੇ ਕੰਜਰੀਆਂ।
ਹਾਂ ਹੌਂਕਾ ਲੈਂਦੀਆਂ ਨੇ।
ਹਾਂ
ਤੇ ਮੈਂ ਗਈ ਸੀ ਪਿੰਡ, ਮੇਰੀ ਭਰਜਾਈ ਨੇ ਆਪਰੇਸ਼ਨ ਕਰਾਇਆ ਹੈਗਾ, ਰਸੌਲੀ ਜੀ ਸੀਗੀ।
ਅੱਛਾ ਅੱਛਾ
ਮੈਂ ਕਿਹਾ ਐਂ ਕਹੂਗੀ ਦੋ ਦਿਨ ਮੇਰੇ ਕੋਲੇ ਆਈ ਨਹੀਂ, ਉੱਥੇ ਲੱਗ ਗਿਆ ਮੈਨੂੰ ਹਫਤਾ। ਮੈਂ ਤਾਂ ਜਦੋਂ ਆਈ, ਜਦੋਂ ਪਤਾ ਲੱਗਿਆ, ਮੈਂ ਤਾਂ ਭੱਜੀ ਆਈ।
ਤੇਰੇ ਭਾਜੀ ਤਾਂ ਨੇਰੀ ਆ ਗਈ ਹੋਣੀ।
ਹੋਰ ਮੈਂ ਤਾਂ ਕੱਪੜੇ ਵੀ ਨਹੀਂ ਬਦਲੇ, ਉਨੀ ਕੱਪੜੇ ਉਵੇਂ ਆ ਗਈ ਰੋਟੀ ਖਾ ਕੇ, ਬਸ ਮਾੜੇ ਜਿਹੇ ਜਿਹੜੇ ਪਏ ਸੀ ਕੰਮ ਇੱਕ ਦੋ ਕਰਕੇ।
ਚੱਲ ਤੂੰ ਬਹਿ ਜਾ, ਮੈਂ ਚਾਹ ਬਣਾਉਣੀ ਆ।
ਨਹੀਂ ਭੈਣੇ, ਚਾਹ ਤਾਂ ਮੈਂ ਨਾ ਤੈਨੂੰ ਦੱਸਿਆ ਹੈਗਾ, ਪੀ ਕੇ ਬਾਟੀ ਧਰ ਕੇ ਆਈ ਹਾਂ। ਕਿਉਂ ਐਵੇਂ ਧੱਕਾ ਕਰਦੀ ਆਂ? ਚੰਗਾ ਫੇਰ ਆਉਂਗੀ ਖੁੱਲੇ ਜਿਹੇ ਟਾਈਮ 'ਚ।
ਚੱਲ ਕੋਈ ਨੀ, ਚੰਗਾ ਚੰਗਾ
ਹਾਂ, ਫੇਰ ਖਾਸੇ ਸਾਰੀਆਂ ਗੱਲਾਂ ਮਾਰ ਕੇ ਜਾਊਂਗੀ ਤੇਰੇ ਨਾਲ।
ਠੀਕ ਹੈ, ਚੰਗਾ।
ਚੰਗਾ ਜੀ ਲਾ ਕੇ ਰਹੀਂ, ਜੇ ਕੋਈ ਲੋੜ ਹੋਵੇ ਮੇਰੇ ਤੱਕ ਤਾਂ ਮੈਨੂੰ ਦੱਸ ਦੀ।
ਨਾ ਨਾ ਕੋਈ ਨਾ, ਮੈਂ ਫੋਨ ਕਰ ਦਿਆ ਕਰੂੰ ਤੈਨੂੰ, ਕੋਈ ਨੀ।
ਹਾਂ ਚੰਗਾ,
ਹੁਣ ਉਹ ਘਰੇ ਨਹੀਂ ਹੈਗਾ, ਨਹੀਂ ਤੈਨੂੰ ਛੱਡ ਹੀ ਆਉਂਦਾ।
ਲੈ ਲੈ ਕੋਈ ਨਾ, ਆ ਤਾਂ ਬਾਟ ਖੜੀ ਆ, ਨਾਲੇ ਲੱਤ ਮੌਕਲੀ ਹੋ ਜੂ। ਉਹ ਤੇ ਪੇਕੀ ਬੈਠ ਗਈ ਖਾਦੀਆਂ ਨੇ ਚਾਰ ਦਿਨ।
ਹੋਰ ਤਾਂ ਕਿਹੜਾ ਕਮਾਂਦਰਾ ਕਰਨਾ ਹੈ। ਉੱਥੇ ਵੀ ਕਣਸੂਆਂ ਲੈਂਦੀ ਰਹਿੰਦੀ ਸੀ, ਹੁਣ ਇੱਥੇ ਆ ਗਈ ਕਣਸੂਆਂ ਲੈਣ। ਦੱਸ ਚੱਲ ਆ, ਊਂ ਤਾਂ ਖਬਰਸਾਰ ਵਧੀਆ ਹੈ ਸਾਰਿਆਂ ਦੀ, ਕੌਣ ਕੀ ਕਰਦਾ ਹੈ, ਕੌਣ ਕੀ ਨਹੀਂ ਕਰਦਾ, ਐਂ ਤਾਂ ਸਭ ਦੀ ਖਬਰ ਦਿੰਦੀ ਰਹਿੰਦੀ ਹੈ। ਚਲ ਕਰਾਂ ਕੰਮ।
ਉੱਤੋਂ ਨਹੀਂ ਵੇਖਿਆ ਸੀ ਜਦੋਂ ਕੌਣ ਦੌੜ ਮਾਰਦੀ।
ਇੱਕ ਗੱਲ ਸੋਚਣ ਵਾਲੀ ਹੈ, ਪੰਦਰਾਂ ਲੱਖ ਰੁਪਈਆ, ਪੰਦਰਾਂ ਲੱਖ ਕਹਿਣਾ ਸੌਖਾ ਹੈ, ਕਮਾਉਣਾ ਬਹੁਤ ਔਖਾ ਹੈ। ਇਹਨੇ ਕਿੱਥੋਂ ਕਮਾਇਆ ਹੋਇਆ ਇੰਨੇ ਪੈਸੇ? ਪਾਥੀਆਂ 'ਚ ਤਾਂ ਨਹੀਂ ਇਹ ਕਮਾ ਸਕਦੀ। ਘਰ ਵਾਲੇ ਦਾ ਕਿਹੜਾ ਕਮਾਂਤਰਾ ਕਰਦਾ? ਥੋੜ੍ਹੀ ਜਿਹੀ ਜ਼ਮੀਨ ਹੈ ਇਹਨਾਂ ਕੋਲੇ, ਪਰ ਮੈਨੂੰ ਸ਼ੱਕ ਹੈ ਕਿਤੇ ਦੋ ਨੰਬਰ ਦਾ ਧੰਦਾ ਤਾਂ ਨਹੀਂ ਇਹ ਕੰਜਰੀ ਕਰਦੀ। ਹੋ ਜ਼ਰੂਰ ਕੋਈ ਚਾਲ ਆ, ਪਰ ਇੱਕ ਦਿਨ ਪਤਾ ਤਾਂ ਲੱਗੇ ਜਾਊ। ਮੈਂ ਵੀ ਕਦੋਂ ਛੱਡਦੀ ਆਂ ਪਤਾ ਲਾਉਣੋਂ। ਚਲ ਮੈਨੂੰ ਕੀ ਕੁਛ ਕਰੀ ਜਾਵੇ।
ਹਾਏ ਹਾਏ, ਲਿਆ ਗੋਹੇ ਵਾਲਾ ਬੱਠਲ ਤਾਂ ਉਰੀ ਧਰ ਦਿੰਨੀ ਆ। ਧੁੱਪ ਵੀ ਆਖਰਾਂ ਦੀ ਹੋ ਗਈ ਅੱਜ ਤਾਂ। ਕਿੱਡੇ ਪੁੱਠੇ ਕੰਮ ਕਰਦਾ। ਪੀਤੀ ਐ ਘੁੱਟ ਦਸ ਰਾਤ ਨੂੰ, ਇਹਨੂੰ ਤਾਂ ਅੱਗ ਲਾ ਦੇ ਸਾਹਮਣੇ ਧਰਤੀ।
ਹੈਗਾ ਕੋਈ ਘਰੇ?
ਨੀ ਮੈਂ ਮਰ ਜਾ ਨੀ। ਹਾਏ ਹਾਏ, ਮੋਟੇ ਦਿਮਾਗ ਦੀ ਫੇਰ ਆ ਗਈ।
ਨੀ ਭਾਬੀ, ਨੀ ਮੇਰੀ ਭਾਬੀ, ਨੀ ਨਾਲ ਨੀ।
ਸਤਿ ਸ੍ਰੀ ਅਕਾਲ ਨੀ ਨਪੁੱਤਿਆਂ ਦੀਏ। ਓਹੋ
ਲੈ ਭਾਬੀ, ਤੂੰ ਤਾਂ ਨਾ ਜਮੇ ਹੀ ਕਮਾਲ ਦੀ ਗੱਲ ਕਰਤੀ ਨਾ, ਬਾਹਲੀ ਮਾੜੀ ਗੱਲ ਨਹੀਂ ਹੈਗੀ ਤੇਰੇ ਵਾਸਤੇ ਹੈ।
ਨੀ ਕੀ ਹੋ ਗਿਆ ਲੁਥਰੋ?
ਮੈਂ ਉੱਥੇ ਹਿਬੜ ਹਿਬੜ ਕਰਦੀ ਆ ਤੇ ਸਾਰੇ ਪਿੰਡ ਚ ਗੇੜਾ ਕੱਢਿਆ ਈ। ਨੀ ਮੇਰੀ ਭਾਬੀ ਰਹਿੰਦੀ ਸੀ, ਨੀ ਮੇਰੀ ਭਾਬੀ ਰਹਿੰਦੀ ਸੀ। ਮੈਨੂੰ ਤਾਂ ਐ ਸੀ ਨੀ ਕਦੇ ਕੁਛ ਨਾ ਊਂ ਨਾ ਭੱਜ ਗਈ ਹੋਵੇ ਉਹ ਕਿਤੇ ਮੇਰੇ।
ਚੱਜ ਦਾ ਬੋਲ ਲਿਆ ਕਰ, ਅਜੇ ਸ਼ਕਲ ਨਹੀਂ ਮੋਟੇ ਦਿਮਾਗ ਦੀ ਚੱਜ ਦੀ, ਬੋਲਦਾ ਚੱਜ ਦਾ ਲਿਆ ਕਰ।
ਮੈਨੂੰ ਤਾਂ ਐ ਸੀ ਵੀ ਕਿਤੇ ਮੇਰਾ ਭਾਈ ਰੰਡਾ ਨਾ ਹੋ ਗਿਆ ਹੋਵੇ, ਕਿਤੇ ਮਰ ਮੁਰ ਗਈ ਹੋਵੇ।
ਨਹੀਂ ਤੂੰ ਆਹੀ ਸੁੱਖਾ ਪਾਲਿਆ ਕਰ ਚੰਦਰੇ ਮੂੰਹ ਵਾਲੀਏ, ਨਾ ਤੈਨੂੰ ਘਰ ਕਿਹਨੇ ਦੱਸਤਾ ਮੋਟੇ ਦਿਮਾਗ ਦੀਏ?
ਲੈ ਪਰ ਉਹ ਕਹਿੰਦੇ ਹੁੰਦੇ ਆ, ਦਾਈਆਂ ਤੋਂ ਵੀ ਕਦੇ ਢਿੱਡ ਲੁਕਿਆ ਨਾ। ਮੇਰੇ ਭਾਈ ਦਾ ਘਰ ਕੁੜੇ ਮੈਂ ਲੱਭ ਲਿਆ। ਉਹ ਘਰ ਤਾਂ ਭਾਬੀ ਬਾਲਾ ਸੋਹਣਾ, ਵਧਾਈਆਂ ਤੈਨੂੰ। ਮੈਨੂੰ ਤਾਂ ਐ ਲੱਗਦਾ ਵੀ ਤੂੰ ਮੈਨੂੰ ਜਾਣ ਕੇ ਨੀ ਘਰ ਦੱਸਿਆ ਵੀ ਕਿਤੇ ਲੱਡੂ ਨਾ ਖਵਾਣੇ ਪੈ ਜਾਣ ਨਣਦ ਨੂੰ।
ਬਣੀ ਐ ਲੱਡੂਆਂ ਦੀ। ਨਹੀਂ ਮੇਰੀ ਗੱਲ ਸੁਣ, ਹੁਣ ਆਈ ਆ ਨਾ ਆਰਾਮ ਨਾਲ ਰਹਿ, ਠੀਕ ਹੈ? ਆ ਐਡਾ ਵੱਡਾ ਬੈਗ ਚੱਕੀ ਫਿਰਦੀ ਐ।
ਰਾਮ ਨਾਲ ਕੀ, ਮੈਂ ਤਾਂ ਸੀਤਾ ਨਾਲ ਵੀ ਰਹੂੰਗੀ, ਮੈਂ ਤਾਂ ਪੂਰਾ ਖੁੱਲਾ ਡੁੱਲਾ ਘਰ ਚ ਰਾਮ ਕਰਿਆ ਕਰੂੰਗੀ। ਹੁਣ ਮੈਂ ਕਿਹੜਾ ਜਾਣਾ ਨਾ, ਰੁੜ ਜਾਣਾ ਨੇ ਮੈਨੂੰ ਤਾਂ ਕੁੱਟ ਕੇ ਭੇਜੇ, ਤੈਨੂੰ ਕੀ ਦੱਸਾਂ।
ਹਾਂ ਨੀ ਤੇਰੀ ਆਹ ਨਾ ਬੁੱਥੀ ਹੈਗੀ ਕੁੱਟ ਖਾਣ ਵਾਲੀ ਐ, ਠੀਕ ਹੈ? ਜਿਹੇ ਜੇ ਤੂੰ ਆ ਭਰ ਭਾਂਡਾ ਨਾ ਬੜਬੜ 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 ਕਰਦੀ ਰਹਿਨੀ ਐ, ਕੈਂਚੀ ਵਾਂਗੂ ਕਤਰ ਕਤਰ ਕਰਦੀ।
ਦੇਖ ਲੈ, ਬਣ ਗਈ, ਬਣ ਗਈ ਭਰਜਾਈ, ਬਣ ਗਈ। ਤਾਂ ਹੀ ਲੋਕ ਕਹਿੰਦੇ ਆ ਵੀ ਮਾਂ ਜਿਹੜੀ ਭਰਜਾਈ ਹੁੰਦੀ ਆ ਕਦੇ ਮਾਂ ਨਹੀਂ ਬਣ ਸਕਦੀ। ਤੂੰ ਵੀ ਉਹਨਾਂ ਭਰਜਾਈਆਂ ਚੋਂ ਆ। ਜੇ ਕਿਤੇ ਮੇਰੀ ਮਾਂ ਹੁੰਦੀ ਤੂੰ ਦੁੱਖ ਸੁੱਖ ਸੁਣਦੀ, ਮੇਰੀ ਧੀ ਕਾਹਤੋਂ ਆ ਗਈ। ਇੱਕ ਤੂੰ ਇਹੀ ਜੀ ਕਲ ਮੂੰਹ ਹੀ ਮੇਰੇ ਭਰਾ ਦੇ ਕਰਮਾਂ 'ਚ ਧਰੀ ਪਈ ਸੀ।
ਮੈਂ ਨਾ ਮਾਰਨੀ ਘਸਾੜ ਤੇ, ਚੁੱਪ ਕਰਕੇ ਬਹਿ ਜਾ, ਉਹੀ ਭੌਂਕੀ ਜਾਂਦੀ ਐ, ਮਾਰੀ ਜਾਂਦੀ ਐ ਭਕਾਈ।
ਕੋਈ ਨੀ ਪੁੱਛਿਆ ਵੀ ਭਈ ਆਈ ਐ, ਕੋਈ ਚਾਹ ਪਾਣੀ, ਕੋਈ ਸਮੋਸਾ, ਕੋਈ ਬਰਫੀ। ਇੰਨਾ ਇੰਨਾ ਲੋਕ ਕੁੜੀਆਂ ਨੂੰ ਖਵਾਉਂਦੇ ਆ।
ਨੀ ਨੀ ਤੈਨੂੰ ਬਥੇਰਾ ਖਵਾ ਦਿਆਂਗੀ, ਭਰ ਲਈ ਢਿੱਡ, ਤੂੰ ਆਰਾਮ ਨਾਲ ਚੈਨ ਨਾਲ ਟਿੱਕੇ ਨਾ ਸ਼ਾਂਤੀ ਨਾਲ ਰਹਿ ਜਾ, ਚੰਗਾ?
ਲੈ, ਸ਼ਾਂਤੀ ਕਿੰਨਾ ਦੇ ਘਰੋਂ ਆਈ ਹੈ?
ਸ਼ਾਂਤੀ ਨਾਲ ਬਹਿ ਜਾ। ਆ ਦੇਖ ਲੈ, ਐਂ ਦਿਮਾਗ ਖਾਏਂਗੀ ਨਾ ਤਾਂ ਤੈਨੂੰ ਮੈਂ ਇੱਕ ਘੰਟਾ ਨੀ ਉਰੇ ਰਹਿਣ ਦੇਣਾ, ਠੀਕ ਹੈ? ਮੈਂ ਤਾਂ ਪਹਿਲੇ ਤਪੀ ਤਪਾਈ ਆਈ ਆ, ਮੈਂ ਤੈਨੂੰ ਦੱਸਾਂ। ਉੱਥੇ ਕੰਜਰੀਆਂ ਉਹ ਮੈਨੂੰ ਭਕਾਈ ਕਰਾਉਂਦੀਆਂ ਸੀਗੀਆਂ, ਉੱਥੇ ਉਹ ਨੀ ਗੋਹਾ ਕੂੜਾ ਛੱਡਦੀਆਂ ਸੀ, ਕੰਜਰੀਆਂ ਚੱਕ ਕੇ ਲੈ ਜਾਂਦੀਆਂ ਨੀ ਉਹ ਤੁਹਾਡੀਆਂ ਗਵਾਂਢਣਾਂ ਜਿਹੜੀਆਂ।
ਕੌਣ ਆ? ਰੀਤ ਰੀ ਲੈ ਕੇ ਉਹਨਾਂ ਨੇ ਤੇਰਾ ਕੀ ਮਾੜਾ ਕਰਤਾ?
ਆਹੋ
ਤੇਰਾ ਤਾਂ ਭਾਬੀ ਸੁਭਾਅ ਹੀ ਇਹੋ ਜਿਹਾ, ਤੂੰ ਤਾਂ ਊਈਂ ਚਾਰੇ ਪੈਰ ਚੱਕ ਕੇ ਪੈਣੀ, ਤੂੰ ਆਪ ਹੀ ਕੱਟਣੀ, ਤੂੰ ਤਾਂ ਮੇਰੇ ਨਾਲ ਨਹੀਂ ਕੱਟਦੀ, ਕਿਸੇ ਨਾਲ ਕੀ ਕੱਟਦੀ।
ਚੰਗਾ, ਮੇਰੀ ਐਂ ਗੱਲ ਸੁਣ ਲੈ ਹੁਣ ਵੀ ਕੀ ਖਾਣਾ ਕੀ ਪੀਣਾ ਦੱਸ, ਚਾਹ ਪੀਣੀ ਹੈ?
ਉਹਨਾਂ ਦੇ ਘਰ ਹੀ ਤੁਰ ਜਾ।
ਹਾਏ, ਆਹ ਬਣੀ ਗੱਲ ਦੇਖ ਭਾਬੀ ਵਾਲੀ। ਦੇਖ ਭਾਬੀ, ਚਾਹ ਤਾਂ ਮੈਂ ਪੀਂਦੀ ਨੀ, ਹਾਂ ਮੇਰਾ ਰੰਗ ਕਾਲਾ ਹੋ ਜੂਗਾ। ਆ ਤੂੰ ਆਏ ਕਰ, ਮੇਰੇ ਵਾਸਤੇ ਨਾ ਕੋਲਡ ਡਰਿੰਕ ਲਿਆ ਦੇ।
ਨੀ ਕੋਲਡ ਡਰਿੰਕ ਕਾਲਾ ਹੁੰਦਾ ਚੰਦਰ ਕੇ, ਉਹਦੇ ਨਾਲ ਰੰਗ ਕਾਲਾ ਹੁੰਦਾ, ਉਹ ਖੂਨ ਚ ਜਦੋਂ ਰਚ ਜਾਂਦਾ ਨਾ, ਨਾਲੇ ਤਾਂ ਅੱਜ ਕੱਲ ਉਹ ਚ ਮਿਲਾਵਟ ਆਉਂਦੀ ਹੈ।
ਫਿਰ ਆਏ ਕਰ, ਉਹ ਜਿਹੜਾ ਇੱਕ ਪੀਲਾ ਪੀਲਾ ਜਿਹਾ ਹੁੰਦਾ।
ਚੰਦਰੇ ਮੂੰਹ ਵਾਲੀ, ਮੈਂ ਹੁਣ ਇੱਥੇ ਨਵਾਂ ਨਵਾਂ ਘਰ ਮੂੰਹ ਆ ਲਿਆ ਆ ਕੇ ਇੱਥੇ ਹੈ ਉਰੇ ਲੋਕਾਂ ਨੂੰ ਜਲੂਸ ਨਾ ਦਿਖਾਈਆਂ। ਦੇਖ ਉਹਦੇ ਕੰਧਾਂ ਤੇ ਚੜਦੇ ਨੇ ਉੱਧਰ ਲੋਕ।
ਹੈਲੋ, ਸਤਿ ਸ੍ਰੀ ਅਕਾਲ।
ਹਰਾਮਜ਼ਾਦੀਏ, ਮੈਂ ਤਾਂ ਅੱਜ ਤੱਕ ਕਿਸੇ ਨੂੰ ਬੁਲਾਇਆ ਨਹੀਂ, ਤੂੰ ਗੁਆਂਢੀਆਂ ਦੇ ਮੁੰਡੇ ਨੂੰ।
ਨੀ ਭਾਬੀ, ਮੇਰੀ ਗੱਲ ਸੁਣ, ਮੈਂ ਤਾਂ ਨਾ ਇੰਟਰੋਡਕਸ਼ਨ ਦਿੰਨੀ ਆ, ਕਰ ਜਾ। ਸਤਿ ਸ੍ਰੀ ਅਕਾਲ ਜੀ।
ਚੁੱਪ ਕਰ ਜਾ,
ਮੇਰੀ ਗੱਲ ਤਾਂ ਸੁਣ ਲਿਆ ਕਰ। ਇਹ ਇਹਦਾ ਨਾ ਥੋੜਾ ਜਿਹਾ ਦਿਮਾਗ ਥੋੜਾ ਜਿਹਾ ਮੇਰੀ ਭਾਬੀ ਦਾ ਉਹ ਆ।
ਚੁੱਪ ਕਰ ਜਾ।
ਸਤਿ ਸ੍ਰੀ ਅਕਾਲ, ਮੈਂ ਨਾ ਇਹਦੀ ਨਣਦ ਆ। ਹਾਂ ਹਾਂ, ਹੁਣ ਮੈਂ ਇੱਥੇ ਹੀ ਰਿਹਾ ਕਰੂੰਗੀ, ਠੀਕ ਆ? ਆਪਾਂ ਗੱਲਾਂ ਬਾਤਾਂ ਕਰਿਆ ਕਰਾਂਗੇ।
ਆਏ ਕਰ, ਆ ਬੈਗ ਚੱਕ ਤੇ ਡੰਡੀ ਲੱਗ।
ਉਹ ਮੇਰੀ ਭਾਬੀ ਨੂੰ ਕਹਿੰਦੀ ਆ, ਮਜ਼ਾਕ ਚ ਕਹਿੰਦੀ ਆ, ਚੰਗਾ ਹੱਸੋ ਨਾ ਮੇਰੇ ਤੇ। ਉਹ ਮੈਂ ਥੋੜਾ ਜਿਹਾ ਨਾ ਮੇਰਾ ਸੁਭਾਅ ਸੁਭਾਅ।
ਹਾਏ ਵੇ ਰੱਬਾ, ਨੀ ਤੈਨੂੰ ਮੇਰਾ ਟਿਕੇਂਗੇ ਕਿ ਨਹੀਂ? ਕਿਉਂ ਮੇਰਾ ਦਿਮਾਗ ਚੱਟ ਲਿਆ ਤੇਰਾ ਆ ਕੇ ਦਸ ਮਿੰਟਾਂ ਦੇ ਵਿੱਚ ਹੀ?
ਲੈ ਭਾਬੀ, ਤੈਨੂੰ ਕੀ ਪਤਾ, ਜੇ ਆਪਾਂ ਕਿਸੇ ਆਂਢੀ ਗੁਆਂਢੀ ਨਾਲ ਪਿਆਰ ਨਾਲ ਗੱਲ ਕਰਦੇ ਨਾ, ਅਗਲਾ ਚੀਜ਼ ਨੂੰ ਜਵਾਬ ਨਹੀਂ ਦਿੰਦਾ।
ਕੰਜਰ ਕੇ, ਤੇਰਾ ਕੀ ਪਤਾ ਹੈ ਤੂੰ ਕਿਹੜੇ ਪਿਆਰ ਨਾਲ ਬੋਲ ਪਏ ਕਿਸੇ ਨਾਲ। ਨਾਲ ਹੁਣ ਗੁਆਂਢੀਆਂ ਦਾ ਮੁੰਡਾ ਹੈ, ਤੇਰਾ ਕੀ ਮਤਲਬ ਹੈ ਉਹਦੇ ਨਾਲ ਹੈਲੋ ਹਾਈ ਕਰਨ ਦਾ?
ਲੈ ਭਾਬੀ, ਤੈਨੂੰ ਕੀ ਪਤਾ, ਜੇ ਨਾ ਆਪਾਂ ਕਿਸੇ ਆਂਢੀ ਗੁਆਂਢੀ ਨਾਲ ਪਿਆਰ ਨਾਲ ਗੱਲ ਕਰਦੇ ਨਾ, ਤਾਂ ਅਗਲਾ ਚੀਜ਼ ਨੂੰ ਜਵਾਬ ਨਹੀਂ ਦਿੰਦਾ।
ਕੰਜਰ ਕੇ, ਤੇਰਾ ਕੀ ਪਤਾ ਹੈ ਤੂੰ ਕਿਹੜੇ ਪਿਆਰ ਨਾਲ ਬੋਲ ਪਏ ਕਿਸੇ ਨਾਲ। ਨਾਲ ਹੁਣ ਗੁਆਂਢੀਆਂ ਦਾ ਮੁੰਡਾ ਹੈ, ਤੇਰਾ ਕੀ ਮਤਲਬ ਹੈ ਉਹਦੇ ਨਾਲ ਹੈਲੋ ਹਾਈ ਕਰਨ ਦਾ?
ਲੈ, ਉਹ ਤਾਂ ਵਿਚਾਰਾ ਸੋਹਣਾ ਹੀ ਵਾਲਾ ਭਾਬੀ, ਹੈ ਨਾ?
ਆ ਚੱਪਲ ਦਿੰਦੀ ਹੈ
ਹਾਂ, ਬਾਲੀ ਸੋਹਣੇ ਭਾਬੀ, ਡੇਢ ਸੌ ਸੇਲ ਚ ਲਈ ਹੈ।
ਜੇ ਰਹਿਣਾ ਨਾ। ਹਾਏ ਵੇ ਰੱਬਾ, ਆ ਜਾਂਦੇ ਤੇਰੇ ਵੀਰੇ ਨੂੰ ਚੰਗਾ, ਉਹ ਤੈਨੂੰ ਛੱਡ ਆਉਂਦਾ, ਕਿਤੇ ਨਹੀਂ ਕੁਛ ਕਹਿੰਦਾ ਤੈਨੂੰ, ਉਹ ਕੁੱਟਦਾ ਮਾਰਦਾ ਕਿਤੇ ਨਹੀਂ, ਠੀਕ ਹੈ?
ਨਾ ਭਾਬੀ, ਮੈਂ ਨੀ ਜਾਂਦੀ ਹੈਗੀ, ਉਹੀ ਗੱਲਾਂ ਕਰੀ ਜਾਂਦੀ ਆ ਫਿਰ ਤੂੰ ਤਾਂ। ਪਤਾ ਆ ਬਹਿ ਗਈ। ਆ ਦੇਖ, ਮੈਂ ਤੈਨੂੰ ਆਪਦਾ ਸਮਾਨ ਦਿਖਾਉਣੀ ਆ। ਮੈਂ ਤਾਂ ਨਾ ਭਾਬੀ ਸਾਰਾ ਕੁਝ ਚੱਕ ਲਈ, ਮੈਂ ਤਾਂ ਬਿਸਕੁਟ ਵੀ ਚੱਕ ਲਈ ਆ, ਤਾਂ ਦਸ ਰੁਪਏ ਦੀ ਡੱਬੀ ਪੰਜ ਸੌ ਮੰਗਾਈ ਸੀਗੀ। ਹਾਂ ਲੈ ਭਾਬੀ, ਤੂੰ ਵੀ ਖਾ ਲੈ ਇੱਕ ਅੱਧਾ, ਮੈਂ ਬੱਸ ਚ ਖਾ।
ਟਿਕਦੀ ਹੈ ਕਿ ਨਹੀਂ ਤੂੰ? ਕਿੱਥੇ ਦਿਮਾਗ ਖਾਇਆ ਕੈਂਚੀ ਜੀ ਨੇ?
ਚੱਲ ਮੈਂ ਤਾਂ ਆਪ ਹੀ ਖਾ ਲੈਣੀ ਆ, ਤੂੰ ਕਿਹੜੇ ਮੈਨੂੰ ਪੂੜੇ ਦੇਂਗੇ।
ਕੂੜਾ ਖਾਣ ਵਾਲੇ ਲੱਛਣ ਨੇ ਤੇਰੇ।
ਅੱਛਾ, ਮੇਰਾ ਵੀਰਾ ਕਿੱਥੇ ਆ?
ਆ ਜਾਂਦਾ, ਕੰਮ ਗਿਆ ਉਹ। ਉਹ ਮੈਸ ਦੇਖਣ ਗਿਆ ਸੀ, ਮੈਸ ਲੈਣੀ ਹੈ ਨਵੀਂ।
ਚੱਲ ਚੰਗਾ। ਹਾਂ, ਤੂੰ ਮੈਂ ਘੱਟ ਕਿਹਦੇ ਗੱਲਾਂ ਕਰਦੀ ਆ ਭਾਬੀ, ਕਹਿੰਦੀ ਮੈਂ ਲੈਣ ਗਿਆ।
ਹਾਏ ਵੀਰ,
ਤੇ ਤੂੰ ਦੱਸ ਵੀ ਮੱਝ ਨਾਲੋਂ ਘੱਟ, ਤੂੰ ਆਪ ਮੱਝ ਵਰਗੀ ਹੋਈ ਪਈ ਆ, ਖਾ ਖਾ ਕੇ ਪੱਕਦੀ ਪਈ ਆ। ਚੱਲ ਨੀ, ਚੱਲ ਆਰਾਮ ਕਰਾਂਗੇ। ਬਿਸਕੁਟ ਤਾਂ ਵੈਸੇ ਸਵਾਦ ਹੈ। ਉਹ ਨੀ ਨੀ ਮੈਂ ਮੱਚ ਜਾਣੀ, ਐਡਾ ਵੱਡਾ ਪੱਖਾ ਨੀ, ਨੀ ਐਡੀ ਤਾਂ ਆਪ ਨੀ ਨੀ ਜਿੱਡਾ ਪੱਖਾ ਲਿਆਈ, ਪਰ ਹੈ ਤਾਂ ਕਾਹਨੂੰ ਨੀ, ਮੱਝ ਵਰਗੀ ਤਾਂ ਹੋਈ ਪਈ ਆ, ਪਸਰੀ ਪਈ ਆ, ਓਡਾ ਹੀ ਪੱਖਾ ਚੱਲੂਗਾ ਇਹਦੇ ਤੇ। ਨੀ ਭਾਬੀ, ਨੀ ਭਾਬੀ, ਲੈ ਨੀ ਭਾਬੀ, ਉਰੇ ਉਰੇ, ਨੀ ਭਾਬੀ, ਨੀ ਭਾਬੀ, ਮੈਂ ਤਾਂ ਇਹ ਕਹਿੰਦੀ ਆ, ਆਹ ਐਡਾ ਵੱਡਾ ਪੱਖਾ ਕਿੱਥੋਂ ਲਿਆਂਦਾ?
ਕੰਜਰ ਕੇ ਕੀ ਹੋ ਗਿਆ?
ਹਾਏ ਨੀ ਭਾਬੀ, ਮੈਂ ਤੈਨੂੰ ਕੀ ਕਹਿਤਾ ਸੀ? ਮੈਂ ਤਾਂ
ਨਾ ਰੌਲਾ ਤਾਂ ਐ ਪਿਆ ਜਿਵੇਂ ਸੱਪ ਨੇ ਡੰਗ ਮਾਰਿਆ ਹੁੰਦਾ ਤੇਰੇ।
ਨਾ ਭਾਬੀ, ਚੱਲ ਕੋਈ ਨਾ, ਥੱਪੜ ਤਾਂ ਮਾਰਿਆ, ਮੇਰੇ ਤਾਂ ਮੂੰਹ ਸੇਕਤਾ। ਚੱਲ ਉਹ ਤਾਂ ਕੋਈ ਨਾ, ਇਹਨੂੰ ਦੇਖ ਕੇ ਤਾਂ ਨਾ ਮੈਨੂੰ ਸਾਰਾ ਕੁਝ।
ਚੱਲ ਕੋਈ ਨਾ, ਮੈਨੂੰ ਵੀ ਲੱਗਿਆ ਤੇਰੇ ਜ਼ਿਆਦਾ ਲੱਗਿਆ ਹਨਾ। ਕੋਈ ਨਾ, ਆਏ ਨਾ ਕਰਿਆ ਕਰ, ਬੋਲ ਨਾ ਕਦਾਇਆ ਕਰ ਇੰਨਾ। ਮੇਰੀ ਗੱਲ ਸੁਣ,
ਤੂੰ ਪਹਿਲਾਂ ਮੈਨੂੰ ਐਂ ਦੱਸ, ਆ ਐਡਾ ਪੱਖਾ ਕਿੱਥੋਂ ਲਿਆਂਦਾ? ਤੂੰ ਤਾਂ ਮੇਰੇ ਭਾਈ ਨੂੰ ਕੰਗਾਲ ਕਰ ਦੇ ਗਿਆ। ਮੈਂ ਐਡਾ ਵੱਡਾ ਪੱਖਾ ਲਿਆਇਆ, ਹੁਣੀ ਹੁਣੀ ਘਰ ਲੈਤਾ ਤੂੰ।
ਨੀ ਬੇਵਕੂਫ ਜੀਏ, ਕੂਲਰ ਹੈ।
ਅੱਛਾ, ਇਹਨੂੰ ਕੂਲਰ ਕਹਿੰਦੇ ਆ।
ਆਹੋ ਆਹੋ, ਰਾਤ ਨੂੰ ਪਤਾ ਮੱਛਰ ਲੜੂਗਾ ਇੱਥੇ ਜੇ ਨਾ ਲਾਇਆ ਤਾਂ।
ਅੱਛਾ
ਚੱਲ ਮੇਰੀ ਐ ਗੱਲ ਸੁਣ ਲੈ।
ਅੱਛਾ, ਅੱਜ ਤਾਂ ਫਿਰ ਮੈਂ ਪਾਉਂਗੀ ਇਹਦੇ ਸਾਹਮਣੇ।
ਨੀ ਤੂੰ ਪੈ ਜੀ, ਤੂੰ ਪੈ ਜੀ ਬਾਬਾ ਗੁਰੂ।
ਹਾਂ।
ਮੇਰੀ ਗੱਲ ਸੁਣ, ਐ ਕਰ ਤੂੰ ਦੋ ਟੋਕਰੇ ਤੂੜੀ ਦੇ ਪਾ ਦੇ ਮੈਂ ਸਾਨੂੰ।
ਲੈ, ਕਹਿੰਦੀ ਤੂੜੀ, ਗੱਲਾਂ ਦੇ ਕੀ ਕਰਦੀ ਐ ਇਹ? ਕਹਿੰਦੀ ਤੂੜੀ ਪਾ ਦੇ। ਆ ਮੈਂ ਕਿਵੇਂ ਤੂੜੀ ਪਾ ਦੇ? ਲੈ ਹੈਂ, ਮੈਂ ਕੀ ਇੱਥੇ ਕੋਈ ਤੂੜੀ ਪਾਉਣ ਆਈ ਆ ਤੇਰੇ? ਉਹੀ ਗੱਲਾਂ ਮਾਰ ਕੇ ਇੱਕ ਤਾਂ ਮੇਰਾ ਕੰਨ ਸੀ, ਇੱਕ ਤਾਂ ਹੁਣ ਜੇ ਕਹੂੰਗੀ ਦੇਖ ਕੇ ਲਗਾ ਮਰੀ। ਚੱਲ ਛੱਡ। ਨੀ ਭਾਬੀ, ਹੋਰ ਦੱਸ, ਮੇਰੀ ਗੱਲ ਸੁਣਾ। ਨੀ ਗੱਲ ਸੁਣ ਲੈ।
ਹਾਂ ਦੱਸ,
ਨੀ ਇੰਨਾ ਖਰਚਾ ਕਰਾਤਾ ਮੇਰੇ ਭਾਈ ਦਾ ਹੈ, ਤੇਰੇ ਤਸੱਲੀ ਪੈ ਗਈ ਤੇਰੇ ਹੁਣ ਮਨ ਚ?
ਕੋਈ ਚੱਜ ਦੀ ਗੱਲ ਕਰ ਲੈ ਕੰਮ ਦੀ, ਠੀਕ ਹੈ?
ਨੀ ਕੰਮ ਦੀ ਗੱਲ ਤਾਂ ਮੈਂ ਐਂ ਕਰਦੀ ਆ, ਮੈਨੂੰ ਤਾਂ ਐਂ ਲੱਗਦਾ ਜਿਹੜਾ ਤੂੰ ਇੰਨਾ ਕੁਛ ਲੈ ਕੇ ਆਈ ਆ। ਨੀ ਤੇਰੇ ਪਾਥੀਆਂ ਵਾਲਾ ਬਿਜ਼ਨਸ ਕਿਵੇਂ ਚੱਲਦਾ?
ਨੀ ਪਾਥੀਆਂ ਵਾਲਾ ਬਿਜ਼ਨਸ ਹਰੇ ਡਾਊਨ ਪੈ ਰਿਹਾ, ਘਰ ਬਦਲਿਆ ਨਵਾਂ। ਹੁਣ ਜਿਹੜੇ ਪੁਰਾਣੇ ਗਾਹਕ ਸੀ ਸਾਰਿਆਂ ਨੂੰ ਫੋਨ ਕਰਾਂਗੇ ਉਹਨਾਂ ਨੂੰ ਵੀ ਭਾਈ ਮੈਂ ਘਰ ਇੱਧਰ ਲੈ ਲਿਆ।
ਅੱਛਾ, ਇਹਦਾ ਮਤਲਬ ਤੂੰ ਪਾਥੀਆਂ ਵਾਲਾ ਬਿਜ਼ਨਸ ਹੀ ਬੰਦ ਕਰਤਾ।
ਹਾਂ ਨੀ ਬੰਦ ਕਾਹਨੂੰ ਕਰਾਂਗੇ, ਉਹਦੇ ਬਿਨਾਂ ਕਿੱਥੇ ਸਰਦਾ ਮੇਰਾ।
ਅੱਛਾ, ਫਿਰ ਹੁਣ ਕਿੱਥੇ ਪੱਥਦੀਆਂ ਪਾਥੀਆਂ?
ਮੈਂ ਉੱਥੇ ਛੱਤ ਤੇ ਬਾੜਾ ਲਾਤਾ ਹੁਣ ਤਾਂ।
ਹੂੰ, ਅਨੋਖੀ ਤੀਵੀਂ ਐ ਨੀ ਤੂੰ, ਛੱਤ ਤੇ ਬਾੜਾ ਲਾਤਾ। ਉਹੀ ਨਾ ਕਿਤੇ ਛੱਤ ਤੇ ਗੋਹਾ ਪੈਦਾ ਕਰਦੀ, ਇੱਥੇ ਬਾੜਾ ਲਾਤਾ, ਮਰੀ ਜੰਨੀ ਐ।
ਆ ਡਿੰਗਾ ਜਿਹਾ ਮੂੰਹ ਘੱਟ ਕਰ ਲੈ ਤੂੰ। ਮੇਰੇ ਮੈਨੂੰ ਐ ਲੱਗਦੀ ਆ ਹੁਣ ਬਸ ਬਿੰਦ ਝੱਟ ਚ ਮੇਥੋਂ ਖਾ ਕੇ ਨਾ ਖੱਲੇ ਤਾਂ ਹੁਣ ਤੂੰ ਫੇਰ ਜਾਏਂਗੀ ਸਹੁਰਿਆਂ ਨੂੰ।
ਜਾਂਦੀ ਜੁੰਦੀ ਕੋਈ ਨੀ ਭਾਬੀ, ਉਰੇ ਆ।
ਹਾਂ।
ਨੀ ਨੀ ਮੈਂ ਤਾਂ ਆਪਣੇ ਦੋਨਾਂ ਦੀ ਇਹਨੂੰ ਇਹਨੂੰ ਗੋਲੀ ਮਾਰ ਧਰ ਦੇ ਇਹਨੂੰ ਪਰਾਂ। ਉਰੇ ਆ, ਆਪਾਂ ਤੂੜੀ ਤੋਂ ਕੀ ਲੈਣਾ? ਮੇਰੀ ਗੱਲ ਸੁਣ।
ਓਏ ਮੇਰੇ ਰੱਬਾ, ਓਏ ਮੇਰੇ ਰੱਬਾ,
ਨਿਆ ਕਾਹਤੋਂ ਮਾਰੀ ਜਾਨੀ ਆ? ਵਿਚਾਰੇ ਦਾ ਤਾਂ ਖਾਮ ਕਾ ਨੁਕਸਾਨ ਕਰ ਦੇ, ਤੇਰਾ ਕੀ ਜਾਣਾ।
ਹਾਏ ਹਾਏ ਮੇਰਾ ਦਿਮਾਗ ਹਿੱਲਣ ਵਾਲਾ ਹੋ।
ਮੇਰੀ ਗੱਲ ਤਾਂ ਸੁਣ, ਜਦੋਂ ਮੈਂ ਤੈਨੂੰ ਗੱਲ ਦੱਸੂਗੀ ਨਾ, ਤੇਰਾ ਦਿਮਾਗ ਤਾਂ ਗੋਲੀ ਵਾਂਗੂ ਚੱਲੂ, ਗੋਲੀ ਵਾਂਗੂ। ਮੇਰੀ ਗੱਲ ਸੁਣ, ਜਿਹੜੀਆਂ ਪਾਥੀਆਂ ਵਾਲਾ ਬਿਜ਼ਨਸ ਹੈ ਨਾ, ਜੇ ਤੂੰ ਮੇਰੇ ਨਾਲ ਉਹ ਉਹ ਨੀ ਕਹਿੰਦੇ ਹੁੰਦੇ ਕਰ ਲੈ, ਉਹ ਅੱਧ ਅੱਧ ਸ਼ੇਅਰਿੰਗ ਸ਼ੇਅਰਿੰਗ ਕਰ ਲੈ ਮੇਰੇ ਨਾਲ।
ਕਾਹਦੀ ਸ਼ੇਅਰਿੰਗ ਕਰ ਲਾਂ, ਕਿਵੇਂ ਸ਼ੇਅਰਿੰਗ ਕਰ ਲਾਂ ਤੇਰੇ ਨਾਲ?
ਆ ਦੇਖ, ਆ ਦੇਖ, ਤੂੰ ਨਾ ਮੈਨੂੰ ਉਹ ਬੋਰਾ ਭਰ ਕੇ ਦੇ ਦਿਆ ਕਰ ਪਾਥੀਆਂ ਦਾ, ਮੈਂ ਪਿੰਡੋਂ ਪਿੰਡੀ ਜਾ ਕੇ ਵੇਚ ਆਇਆ ਕਰੂੰਗੀ ਪਾਥੀ।
ਹਾਂ
ਦੇਖ ਬਾਈ, ਬਿਜ਼ਨਸ 'ਚ ਕੋਈ ਰੌਲਾ ਨਹੀਂ ਹੈਗਾ। ਤੈਨੂੰ ਮੈਂ ਨਹੀਂ, ਮੇਰੀ ਗੱਲ ਤਾਂ ਸੁਣ ਲੈ।
ਚੱਲ ਨੀ ਦਫਾ ਹੋ ਪਰੇ,
ਮੇਰਾ ਬੈਗ ਵੀ ਅੰਦਰ ਚੱਕ ਕੇ ਧਰਿਆ। ਉਰੇ ਬੈਠ, ਮੇਰੀ ਗੱਲ ਸੁਣ। ਨਹੀਂ ਦੇਖ, ਬਿਜ਼ਨਸ 'ਚ ਕੋਈ ਰੌਲਾ ਨਹੀਂ ਹੈਗਾ।
ਆ ਚੱਕ। ਕੋਈ ਨਾ ਉਹ ਤੈਨੂੰ ਵਿੱਚ ਭੇਜਿਆ ਕਰਾਂਗੇ, ਚੱਲ ਜਾ ਅੰਦਰ ਜਾ, ਲੈ ਜਾ।
ਪਹਿਲੇ ਹਿਸਾਬ ਕਿਤਾਬ ਦੀ ਗੱਲ ਤਾਂ ਕਰ ਲੈ।
ਨੀ ਮੈਂ ਸੁਣ ਲਈ, ਸੁਣ ਲਈ ਤੇਰੀ ਗੱਲ।
ਅੱਛਾ, ਮੈਂ ਤੈਨੂੰ ਡੇਢ ਰੁਪਇਆ ਦਿਆ ਕਰੂੰਗੀ ਤੇ ਮੈਂ ਪਿੰਡ 'ਚ ਮੈਂ ਪਿੰਡ 'ਚ
ਹਾਏ ਮੇਰੇ ਰੱਬਾ, ਮੈਂ ਕਿੱਥੇ ਬਾੜਤੀ ਲਿਆ ਕੇ ਰੱਬਾ ਇੱਥੇ।
ਮੈਂ ਮੈਂ ਤਾਂ ਉਹਦੇ ਭਾਈ ਦੇ ਘਰੇ ਆਈ ਹਾਂ। ਲੋਕੀ ਇਹੋ ਜਿਹੀਆਂ ਗੱਲਾਂ ਕਰੀ ਜਾਂਦੇ, ਕਰੀ ਕਿੱਥੇ ਬਾੜ ਤੇ। ਦੇਖ, ਮੈਂ ਤੈਨੂੰ ਅਹ, ਡੇਢ ਰੁਪਇਆ।
ਹਾਂ ਆ ਗਿਆ, ਆ ਜਾ ਆ ਜਾ, ਤੇਰਾ ਵੀਰ ਆ ਗਿਆ, ਛੇਤੀ ਆ ਜਾ, ਆ ਜਾਨ ਛਡਾ ਦੇ ਮੇਰੀ, ਆ ਜਾ।
ਚੱਲ ਵੀਰੇ, ਆ ਵੀਰੇ ਸਤਿ ਸ੍ਰੀ ਅਕਾਲ। ਖੜ ਜਾ, ਵੀਰੇ ਨੂੰ ਬਾਅਦ ਚ ਮਿਲਦੀ ਆ। ਮੇਰੀ ਗੱਲ ਸੁਣ, ਡੇਢ ਰੁਪਇਆ ਤੇਰਾ, ਡੇਢ ਰੁਪਇਆ।
ਉਹ ਉਹਨੇ ਕਿਹਾ ਨਾ, ਵਿਚਾਰੀ ਉੱਥੋਂ ਜਾਨ ਛੁਡਾ ਕੇ ਆਈ ਉਹਨਾਂ ਕੋਲ ਤੇ ਇੱਕ ਹੋਰ ਕਮਲੀ ਕਰੇ। ਉਹ ਅਗਲੀ ਨੇ ਕਮਲੀ ਕਮਲੀ ਨੇ ਵੀ ਬਥੇਰੀਆਂ ਨੂੰ ਗੱਲਾਂ ਸੁਣਾ ਦਿੱਤੀਆਂ।
ਸੁਣਾ ਦਿੱਤੀ।
ਬਥੇਰੀਆਂ ਗੱਲਾਂ ਸੁਣਾ ਦਿੱਤੀਆਂ।
ਅੱਛਾ, ਉਹ ਜਿਹੜੀ ਦੂਸਰੀ ਆਈ ਸੀ ਸੂਹਾਂ ਲੈਣ ਵਾਸਤੇ,
ਉਹ ਲੈਣ ਵਾਸਤੇ ਉਧਰਲੀਆਂ ਉਧਰ ਤੇ ਉਧਰਲੀਆਂ ਉਧਰ।
ਕਹਿੰਦੀ ਦੂਰ ਲੈ ਲਿਆ ਪਰ ਕੋਈ ਨਾ, ਮੈਂ ਆਂਦੀ ਜਾਂਦੀ ਰਹਾਂਗੀ, ਤੈਨੂੰ ਸਾਰੇ ਮੁਹੱਲੇ ਦੀ ਮੈਂ ਖੈਰ ਖਬਰ ਦਿੰਦੀ ਰਹਾਂਗੀ।
ਕੋਈ ਨਾ, ਆਂਦੀ ਜਾਂਦੀ ਰਵਾਂਗੀ। ਹਾਂ, ਮਹੱਲੇ ਦੀ ਖੈਰ ਖਬਰ ਦਿੰਦੀ ਰਹਾਂਗੀ।
ਅੱਛਾ, ਪਹਿਲੀ ਜਿਹੜੀ ਅਸੀਂ ਵੀਡੀਓ ਵੇਖੀ ਸੀ, ਉਹਦੇ ਵਿੱਚ ਵੀ ਇਹਨੇ ਹੀ ਜਾ ਕੇ ਉਹਨਾਂ ਦੋਵਾਂ ਦੀ ਲੜਾਈ ਕਰਾਈ ਸੀ।
ਦੋਵਾਂ ਦੀ ਲੜਾਈ ਕਰਾਈ ਸੀ, ਕਹਿੰਦੀ ਸੀ ਫਲਾਨੀ ਤੇਰੀ ਪਾਥੀਆਂ ਚੱਕੀ ਜਾਂਦੀ ਤੇ ਉਹਨੂੰ ਜਾ ਕੇ ਵੀ ਕਹਤਾ ਕਿ ਮੇਰਾ ਨਾਂ ਨਾ ਲਵੀਂ।
ਉਹਨੂੰ ਕਹਿ ਪਾਥੀਆਂ ਚੱਕੀ ਜਾਂਦੀ ਤੇ ਉਹਨੂੰ, ਹਾਂ, ਮਤਲਬ ਇੰਜ ਦੀ ਇੱਕ ਮੁਹੱਲੇ 'ਚ ਫੱਫੇ ਕੁੱਟਣੀ ਮਾਈ ਲਾ
ਹੁੰਦੀ ਆ
ਲਾਜ਼ਮੀ ਹੁੰਦੀ।
ਜਿਹੜੀ ਉਧਰ ਦੀ ਇੱਧਰ ਤੇ ਇੱਧਰ ਦੀ ਉੱਧਰ ਲਾ ਕੇ ਲੜਾਈਆਂ ਕਰਾ ਦਿੰਦੀ ਹੁੰਦੀ ਹੈ।
ਇੱਧਰ ਦੀ ਉੱਧਰ ਦੇ। ਅੱਛਾ, ਉਹ ਜਿੰਨਾ ਚਿਰ ਆਪਣੇ ਢਿੱਡ ਦਾ ਹਵਾੜ ਨਹੀਂ ਕੱਢ ਲੈਂਦੀ, ਉਹਨਾਂ ਨੂੰ ਸਕੂਨ ਨਹੀਂ ਮਿਲਦਾ।
ਹਾਂ, ਸਕੂਨ ਨਹੀਂ ਹੁੰਦਾ, ਹਾਂ।
ਸੋ ਕਈਆਂ ਦੀ ਆਦਤ ਹੁੰਦੀ ਹੈ ਕਿ ਦਸ ਘਰ ਉਹਨਾਂ ਨੇ ਫਿਰਨਾ ਤੇ ਦਸ ਘਰ ਫਿਰ ਕੇ ਤੇ ਉਹਨਾਂ ਨੇ ਗੱਲ ਇੱਕ ਦੀ ਦੂਸਰੇ ਘਰ, ਦੂਸਰੇ ਦੀ ਤੀਸਰੇ ਘਰ ਦੱਸਣੀ ਹੁੰਦੀ ਹੈ।
ਉਹ ਵੇਖ ਲਓ, ਉਹ ਹਵਾੜ ਕੱਢਣ ਵਾਸਤੇ ਵੇਖ ਲਓ ਕਿੱਥੋਂ ਕਿੱਥੇ ਲੱਭਦੀ ਆਈ ਆ। ਦੂਸਰੇ ਘਰ ਤੇ ਨਾਲ ਇਹ ਵੀ ਕਹਿ ਦੇਣਾ ਹੁੰਦਾ, ਮੇਰਾ ਨਾਂ ਨਾ ਆਵੇ।
ਉਹ ਕਹਿੰਦੇ ਮੇਰਾ ਨਾਂ ਨਾ ਆਵੇ, ਤੇ ਮੈਂ ਕਿ ਅਗਲਾ ਬੰਦਾ ਵੀ ਬੜਾ ਪੱਕਾ ਹੋ ਕੇ ਉਹਦਾ ਨਾਂ ਨਹੀਂ ਦੱਸਦਾ।
ਹਾਂ।
ਉਹਨਾਂ ਨੂੰ ਪਤਾ ਇੱਕ ਵਾਰੀ ਉਹਦਾ ਨਾਂ ਲੈ ਲਿਆ ਤੇ ਬਾਅਦ ਚ ਉਹਨੇ ਗੱਲ ਕਿਤੇ ਸਾਨੂੰ ਦੱਸਣੀ, ਗੱਲ ਕਿਤੇ ਕੋ ਪੁੱਛਣੀ ਆ ਸੀ।
ਹਾਂ, ਕਿੱਥੇ ਦੱਸਣੀ।
ਬਾਕੀ ਇਹ ਕਿ ਵਧੀਆ ਸੀ ਵੀਡੀਓ, ਵਧੀਆ ਸੀ। ਤੁਹਾਨੂੰ ਕਿਦਾਂ ਦੀ ਲੱਗੀ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਸਾਡੇ ਚੈਨਲ ਨੂੰ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ।
ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਮਿਲਦੇ ਹਾਂ ਜੀ ਨਵੀਂ ਵੀਡੀਓ ਚ। ਰੱਬ ਰਾਖਾ।
ਰੱਬ ਰਾਖਾ।